ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਚਾਹਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਪ੍ਰਿਤਪਾਲ ਦੇ ਕੋਲ ਆਇਆ। ਬਾਕੀ ਚੰਗੇ ਪਸ਼ੂ ਆ ਤੇ ਮੁੱਲ ਅੱਜ ਕਰਾਉਣੇ ਨਿੱਕੇ ਨਿੱਕੇ, ਬਿਲਕੁਲ ਜਾਇਜ਼ ਜਾਇਜ਼ ਮੁੱਲ ਤੇ ਦੁੱਧ ਵਾਲੀਆਂ ਵਹਿੜਾਂ ਆ ਤੇ ਮੁੱਲ ਬਿਲਕੁਲ ਜਾਇਜ਼ ਤੇ ਦਵਾ ਦਨੇ ਤੇ ਕਰਦੇ ਆ ਵੀਰ ਨਾਲ ਗੱਲਬਾਤ। ਵੀਡੀਓ ਮੇਰੇ ਭਰਾ ਪੂਰੀ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਚੀਮਾ ਸਾਹਿਬ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਠੀਕ ਠਾਕ।
ਤੇ ਪਿਛਲੀ ਵੀਡੀਓ ਦਾ ਫਿਰ ਵਧੀਆ ਰਿਹਾ ਰਿਜ਼ਲਟ?
ਰਿਜ਼ਲਟ ਆਪਣਾ ਹੁੰਦਾ ਹੀ ਵਧੀਆ, ਤੁਹਾਨੂੰ ਪਤਾ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਆਪਣਾ ਮਾਲ ਹੈ, ਆਪਣਾ ਰੇਟ ਪਾਉਣੇ ਦੇ ਛੋਟੇ ਭਾਜੀ।
ਆ ਛੋਟੇ ਨਾਲੇ ਸਾਫ ਸੁਥਰੇ ਹੋਣ ਤੇ ਫਿਰ ਤੁਹਾਨੂੰ ਪਤਾ
ਤੇ ਡੰਗਰ ਲਈਦੇ ਪਸ਼ੂ ਸਾਫ ਸੁਥਰੇ, ਕੋਈ ਥਣਾਂ ਦੀ ਵਾਧ ਘਾਟ ਨਹੀਂ, ਕਿਸੇ ਦੀ ਦੁੱਧ ਦਾ ਵਾਧ ਘਾਟ ਨਹੀਂ ਆ। ਦੁੱਧ ਦਾ ਚਲੋ ਤੁਹਾਨੂੰ ਪਤਾ ਠੰਡ ਕਿਲੋ ਖੰਡ ਉਦਾਂ ਜਾ ਕੇ ਦੂਜੇ ਥਣਾਂ ਕੋਲ ਉਪਰੇ ਥਾਂ ਕਰ ਵੀ ਜਾਂਦਾ, ਪਰ ਆਪਾਂ ਦਸੀ ਦਾ ਹੀ ਕਿਲੋ ਘੱਟ ਵਾ।
ਠੀਕ ਹੈ। ਆਹੋ, ਚਲੋ ਥੋੜੇ ਬਹੁਤੇ ਦੀ ਨਹੀਂ ਕੋਈ। ਠੀਕ ਹੈ ਜੀ।
ਆਪਾਂ ਪਹਿਲਾਂ ਦੱਸ ਦਈਦਾ, ਪੱਕਾ ਦੁੱਧ ਦੱਸਣਾ ਵਾ।
ਠੀਕ ਹੈ ਜੀ।
ਤੇ ਅੱਜ ਆਪਣੇ ਕੋਲ ਤਿੰਨ ਪਸ਼ੂ ਆ।
ਤੇ ਠੀਕ ਹੈ ਜੀ।
ਹਾਂਜੀ, ਬਿਲਕੁਲ ਛੋਟੇ ਛੋਟਾ ਜਿਹਾ ਲੋਹੜੀ ਲੋਹੜੀ ਕਰਾ ਦੇਣੀ ਆ, ਲੋਹੜੀ ਲੋਹੜੀ ਕਰਾ ਦੇਣੀ ਅੱਜ।
ਲੋਹੜੀ ਲੋਹੜੀ ਕਰਾ ਦੇਣੀ ਅੱਜ। ਠੀਕ ਹੈ ਜੀ।
ਹਾਂਜੀ, ਨਾਮ ਮੇਰਾ ਜੀ ਪ੍ਰਿਤਪਾਲ ਸਿੰਘ, ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਨਾਮ ਦੱਸੋ। ਹਾਂ, ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਸਤੱਤਰ ਦਾ ਇਕਹੱਤਰ ਚੁਰਾਨਵੇਂ ਪਝੱਤਰ ਭਾਜੀ।
ਠੀਕ ਆ। ਤੇ ਕਿਹੜੀ ਤੋਂ ਕਰੀਏ ਸਟਾਰਟ ਅੱਜ?
ਆ ਜਰਸੀ ਵੱਛੀ ਵੇਖੋ ਨਗੀਨਾ ਭਾਜੀ, ਮੁੱਲ ਛੋਟੇ ਛੋਟੇ ਕਰਨੇ ਆ ਭਾਜੀ।
ਤੇ ਮੁੱਲ ਕਰਿਓ ਅੱਜ ਨਿੱਕੇ ਨਿੱਕੇ, ਠੀਕ ਆ? ਠੀਕ ਹੈ ਜੀ। ਹਾਂਜੀ, ਇਹ
ਥਣ ਵਿਖਾਓ ਪਹਿਲੀ ਗੱਲ, ਥਣ ਤੇ ਬੂਥੀ ਤੇ ਫੇਸ ਕੁਆਲਿਟੀ ਚੈੱਕ ਕਰਾਓ ਬੈਠ ਦੀ।
ਪੂਰੇ ਕਮਾਲ ਦੀ ਆਈ ਜਰਸੀ। ਲਓ ਜੀ, ਥਣ ਥੂਣੇ ਦਾ ਕਰੋ ਚੈੱਕ, ਚੰਗਾ ਥਣ ਲੱਗਾ ਜੇ।
ਇਧਰੋਂ ਮਗਰ ਨੂੰ ਮੱਛੀ ਮਾੜਾ ਜਿਹਾ ਮਰਾਓ, ਇਧਰੋਂ ਵੇਖੋ ਕੀ ਵੱਛੀ ਲਿਬਾਸ ਲਈ ਫਿਰਦੀ।
ਹਾਂਜੀ ਹਾਂਜੀ। ਤੇ ਕਿੰਨੇ ਚਿਰ ਦੀ ਸੂਈ ਜੇ?
ਇਹ ਭਾਜੀ ਇਹਦਾ ਬੱਚਾ ਅੱਜ ਪਰਸੋਂ ਦਾ ਮਰਿਆ ਜੇ, ਵੀਡੀਓ ਬਣਾਈ ਬੱਚੇ ਦੀ।
ਅੱਛਾ, ਵੀਡੀਓ ਹੈਗੀ ਬਈ।
ਪਰਸੋਂ ਦਾ ਪਰਸੋਂ ਦਾ ਬੱਚਾ ਮਰਿਆ, ਵੱਛੀ ਥੱਲੇ ਦੁੱਧ ਸੀ ਤੇਰਾਂ ਕਿਲੋ, ਥੋੜਾ ਜਿਹਾ ਦੁੱਧ ਦਾ ਫਰਕ ਪਾ ਗਈ, ਦਸ ਕਿਲੋ ਦੇ ਦੇਣੀ ਹੈ ਭਾਜੀ, ਲੀਟਰਾਂ ਵਾਲੇ ਦਸ ਕਿਲੋ ਦੇ ਦੇਣੀ ਹੈ।
ਠੀਕ ਹੈ ਜੀ।
ਹਾਂਜੀ, ਵੱਛੀ ਕੁਆਲਿਟੀ ਚੈੱਕ ਕਰਾਓ ਵੱਛੀ ਦੀ।
ਠੀਕ ਆ।
ਆਪਣੀ ਵੀਡੀਓ ਹੈਗੀ ਆ, ਕੋਈ ਕੋਈ ਵੀਰ ਆਪਣੇ ਕੋਲ ਵੀਡੀਓ ਮੰਗਾ ਲੇ।
ਠੀਕ ਹੈ ਜੀ। ਨਾਲੇ ਦੁੱਧ ਆ ਜਿਹੜਾ, ਦੁੱਧ ਤੇ ਤੁਹਾਨੂੰ ਪਤਾ ਸੂਈ ਨਹੀਂ ਦੇਣਾ।
ਵੱਛੀ ਦੀ ਜਾਤ ਪਾਤ ਤਾਜੀ ਵੱਛੀ ਭਾਜੀ, ਪੰਦਰਾਂ ਦਿਨਾਂ ਦਾ ਬੱਚਾ ਜਿਹੜਾ ਮਰਿਆ, ਵੈੜ ਦੀ ਵੇਖੋ ਜਾਤ ਕੀ ਹੈ ਵੱਛੀ ਦੀ।
ਹਾਂ ਹਾਂਜੀ, ਕੋਈ ਵੀਹਾਂ ਦਾ ਮੰਨ ਲੇ ਭਰਾ।
ਇੰਨੇ ਚਿਰ ਦਾ ਮੰਨ ਲੈ ਕੋਈ ਦਸਾਂ ਦਾ ਮੰਨ ਲੈ, ਪੰਦਰਾਂ ਦਾ ਮੰਨ ਲੈ।
ਹਾਂ, ਪੰਦਰਾਂ ਦਾ ਮੰਨ ਲੇ, ਕੋਈ ਵੀਹਾਂ ਦਾ ਮੰਨ ਲੇ। ਬਾਕੀ ਦੁੱਧ ਤੇ ਗਾਵਾਂ ਦੇ ਦੇਣੋਂ ਹਟਦੀਆਂ ਨੇ।
ਵੱਛੀ ਵੇਖੋ ਪਹਿਲਾਂ ਬਾਜ ਦਾ ਬੱਚਾ ਹੈਗੀ ਸੀ।
ਹਾਂਜੀ ਹਾਂਜੀ, ਪੂਰੇ ਕਮਾਲ ਦੀ ਜਰਸੀ ਆ।
ਵੱਛੀ ਵੇਖੋ ਪਿਓਰ ਜਰਸੀ ਭਾਜੀ, ਕੁਆਲਿਟੀ ਵਾਲੀ ਵੱਛੀ ਆ, ਕਿੱਲੇ ਦੇ ਬੱਜੀ ਵੀ ਸੋਹਣੀ ਲੱਗੂਗੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਬਾਕੀ ਹਾਂਜੀ ਹਾਂਜੀ ਹਾਂਜੀ। ਲਓ ਜੀ ਵੀਰ ਜੀ, ਬਾਕੀ ਦੁੱਧ ਤੇ ਦੇਣਾ ਸੂਈ ਨਹੀਂ। ਤੇ ਹਾਂਜੀ, ਦੇ ਕਿੰਨੇ ਦੀ ਦੇਣੀ ਏ?
ਦੇ ਭਾਜੀ ਇਹਦਾ ਮੁੱਲ ਭਾਵੇਂ ਕਰ ਲਈਏ ਪੈਂਤੀ ਬੱਤੀ, ਜੋ ਮਰਜ਼ੀ ਕਰ ਲਈਏ।
ਹਾਂਜੀ।
ਹੁਣ ਬੱਚਾ ਮਰਿਆ, ਉਹਦੇ ਕਰਕੇ ਥੋੜੀ ਬਹੁਤੀ ਕਸਰਤ ਲੱਗਣੀ ਆ। ਤੇ ਜੈਸ ਨੂੰ ਅਠਾਈ ਹਜ਼ਾਰ ਦੀ ਦੇਣੀ ਭਾਜੀ, ਅਠਾਈ ਹਜ਼ਾਰ ਦੀ ਦੇਣੀ ਆ ਵੱਛੀ।
ਅੱਛਾ, ਅਠਾਈ ਦੀ ਕਰ ਦਈਏ ਮਾਨਤਨ ਮੈਂ ਦੇਣਾ ਇਹ।
ਸਤਾਈ ਹਜ਼ਾਰ ਦੀ ਦੇ ਦਾਂਗੇ ਭਾਜੀ, ਕੋਈ ਵੱਛੀ ਦਿੰਦਾ ਨਹੀਂ। ਵੱਛੀ ਵਾਲ ਵੇਖੋ ਕੋਈ, ਵੱਛੀ ਦਾ ਮੁੱਲ ਵੇਖ ਕੇ ਲਾਵੇ ਕੋਈ ਬੈਠ।
ਲਓ ਜੀ, ਤਾਜੀ ਸੂਈ ਆ ਗਈ ਸਤਾਈ ਹਜ਼ਾਰ ਦੇ ਵਿੱਚ, ਜਰਸੀ ਉਹ ਵੀ।
ਥਣ ਵੇਖੋ ਕਿਦਾਂ ਦਾ ਲੱਗਾ। ਬਾਕੀ ਬਿਨਾਂ ਮੰਗੇ ਤੋਂ ਠੰਡੀ ਧੀਰੀ, ਕੋਈ ਉਹੋ ਜੀ ਗੱਲ ਨਹੀਂ ਹੈ, ਪਹਾੜਾ ਪਾਓ ਤੇ ਵੱਛੀ ਚੋਲੋ, ਕੋਈ ਗੱਲ ਹੀ ਨਹੀਂ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਿਨਾਂ ਅਸੀਂ ਤੋਂ ਹੀ ਭਾਜੀ।
ਠੀਕ ਹੈ, ਚਲੋ ਮਾਨਤਾਨ ਕਰ ਦਿਓ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਭਾਈ, ਆਏ ਕਿਸੇ ਦਾ ਮਾਨ ਤਾਨ ਕਰਾਂਗੇ। ਵੱਛੀ ਵੇਖੋ ਕੀ ਚੀਜ਼ ਹੈ, ਬਾਜ ਦਾ ਬੱਚਾ।
ਹਾਂਜੀ, ਅੱਗੇ ਅੱਗੇ ਆ ਗਈ ਜੇ।
ਇਹ ਵੱਛੀ ਤੋਕੜ ਜਰਸੀ ਵੈੜ, ਥਣ ਵੇਖੋ ਭਾਜੀ ਦਾ ਮਈਆਂ ਨਾਲ ਦਾ ਥਣ ਲੱਗਾ।
ਬਹੁਤ ਹੀ ਕਮਾਲ ਦਾ ਥਣ ਲੱਗਾ, ਥੋੜੀ ਡਰਦੀ ਚਲੋ।
ਹਾਂਜੀ, ਥੋੜਾ ਘਾਬਰਦੀ ਹੈ, ਹੁਣੇ ਲਾਈਆਂ ਹੋਈਆਂ ਜੇ, ਗੱਡੀ ਜੋ ਲੱਥੀਆਂ ਹੋਈਆਂ ਉਹਦੇ ਕਰਕੇ ਕਰਦੀ ਏ।
ਅੱਛਾ, ਗੱਡੀ ਚੋਂ ਲੱਥੀ ਹਲੇ। ਇਹ ਨਾ ਵੀ ਲਿੱਸੀ ਆ, ਜੇ ਕਿਤੇ ਘਰਾਣੇ 'ਚ ਚਲ ਗਈ ਨਾ ਕਿਤੇ ਟਿਕਾਣੇ।
ਮੈਂ ਨਾ ਇਹਨੂੰ ਵੈੜ ਨੂੰ ਭਾਜੀ ਮਹੀਨੇ ਤੋਂ ਵੱਧ ਹੋ ਗਿਆ ਟੀਕਾ ਲੱਗੇ ਨੂੰ, ਘਰ ਵਾਲੇ ਦੱਸਦੇ ਮਹੀਨੇ ਤੋਂ ਵੱਧ ਹੋ ਗਿਆ ਵਾ।
ਅੱਛਾ, ਟੀਕਾ ਲੱਗੇ ਨੂੰ ਹੋ ਗਿਆ। ਚਲੋ ਕੋਈ ਭਰਾ ਖਾਲੀ ਮੰਨ ਕੇ ਲਵੇ ਵੈਸੇ।
ਇਹਦੇ ਥੱਲੇ ਸੱਤ ਕਿਲੋ ਦੁੱਧ ਰੈਡੀ ਆ ਤੇ ਦੁੱਧ ਦਸ ਕਿਲੋ ਦਊਗੀ ਚੰਗੀ ਸੇਵਾ ਤੇ ਚੱਲ ਗਈ।
ਠੀਕ।
ਬਾਕੀ ਠੰਡੀ ਠੁੰਡੀ ਬੜੀ ਆ।
ਅੱਛਾ, ਠੰਡੀ ਠੰਡੀ।
ਥਣ ਵਿਖਾਓ ਪਹਿਲਾਂ, ਥਣ ਦੀ ਕੁਆਲਿਟੀ ਕਿੰਨੀ ਲੱਗੀ, ਸੋਹਣੀ ਸੁਨੱਖੀ ਜਿੰਨੀ ਵੀ ਹੈ।
ਹਾਂਜੀ, ਹੈ ਉੱਚੀ ਲੰਮੀ ਆ। ਠੀਕ ਆ, ਹੈ ਵੈੜ ਜੇ।
ਬਾਕੀ ਇਹਨਾਂ ਟਿਕਾਣੇ ਚੱਲ ਗਈ ਤੇ ਦੁੱਧ ਇਹਨੇ ਦੇਈ ਜਾਣਾ ਸਿਆਲ ਸਾਰਾ ਹੀ, ਕਿਉਂਕਿ ਜਿਹੜਾ ਡੰਗਰ ਲਿੱਸਾ ਪਾ ਰੱਖਦਾ ਉਹਦੀ ਜਾ ਕੇ ਸੇਵਾ ਜੇ ਤੇ ਦੁੱਧੋਂ ਵੱਧ ਜਾਂਦਾ ਹੁੰਦਾ।
ਦੁੱਧ ਹੀ ਦੇਣਾ ਇਹਨਾਂ ਭਾਜੀ ਗਾੜੀ ਹੁਣ ਦੇ। ਅਰੇ ਇਹਨੇ ਪਾਣੀ ਪੂਣੀ ਪੀਣਾ, ਪੱਠੇ ਪੁੱਠੇ ਤੁਹਾਨੂੰ ਪਤਾ ਹੀ ਆ, ਡੰਗਰ ਆਇਆ ਫਿਰ ਜੀ ਜੂ ਘੱਟ ਲਾਉਂਦਾ।
ਹਾਂਜੀ ਤੇ ਕਰੀਏ
ਅਜੇ ਲਾਈਆਂ ਹੀ ਆ, ਅਜੇ ਤੁਹਾਡਾ ਜਦੋਂ ਦਸ ਕੁ ਮਿੰਟ ਹੀ ਹੋਏ ਆ।
ਤੇ ਜਾਇਜ਼ ਹੀ ਕਰੀਏ ਵੀ, ਚਲੋ ਵੈੜ ਚੰਗੀ ਜਾਇਜ਼ ਹੀ ਕਰ ਦਈਏ। ਲੋਹੜੀ ਆ ਤੇ ਲੋਹੜੀ ਤੇ ਫਿਰ ਨਹੀਂ ਤੇਜ਼ ਨਹੀਂ, ਵੀਹੋਂ ਥੱਲੇ ਲਿਆਓ, ਕਿੰਨੀ ਲਿਆਉਣੀ ਜੇ?
ਦੇ ਦਈਏ ਤੇਈ ਹਜ਼ਾਰ ਦੀ। ਵੀਹੋਂ ਥੱਲੇ ਭਾਜੀ, ਦੁੱਧ ਬੜਾ, ਥਣ ਥੁਣ ਬੜਾ ਚੰਗਾ ਲੱਗਾ, ਵਛੀ ਜਾਤ ਵਾਲੀ ਆ।
ਉਹ ਕੋਈ ਗੱਲ ਨਹੀਂ ਆ ਥਾਣ ਉਹ ਕਿਸੇ ਨੇ ਭਰਾ ਨੇ ਜਾ ਕੇ ਚੱਲ ਸਾਂਭ ਲੂ।
ਵੀਹ ਦੀ ਦੇ ਦਈਏ ਪੂਰੇ ਦੀ, ਅਠਾਰਾਂ ਦੀ ਦੇ ਦਈਏ।
ਨਹੀਂ ਵੀਹ ਚੋਂ ਛੱਡ ਦਈਏ ਦੋ ਹਜ਼ਾਰ। ਹਾਂ ਅਠਾਰਾਂ ਹੀ ਮੈਂ ਕਹਿਣ ਡਿਆ, ਚਲੋ ਠੀਕ ਹੈ।
ਅਠਾਰਾਂ ਹਜ਼ਾਰ ਦੀ ਜੱਸ ਨੂੰ ਦੇਣੀ ਜੇ ਭਾਜੀ, ਸੱਤ ਕਿਲੋ ਦੁੱਧ ਰੈਡੀ ਹੋਊਗਾ। ਇਹਨੇ ਦੁੱਧ ਅੱਠ ਕਿਲੋ ਦੇਣਾ ਭਾਜੀ।
ਹਾਂਜੀ ਅੱਗੇ ਆ ਗਈ ਜੇ। ਠੀਕ ਹੈ ਜੀ। ਹਾਂਜੀ ਅੱਗੇ ਦੀ ਕੀ ਡਿਟੇਲ ਜੇ?
ਆਈਏ ਥੱਲੇ ਵੱਛੀ ਥੱਲੇ ਭਾਜੀ ਦੁੱਧ ਹੋਊਗਾ ਪੂਰਾ ਇਸ ਟਾਈਮ ਗਿਆਰਾਂ ਲੀਟਰ ਤਿਆਰ।
ਠੀਕ ਹੈ ਜੀ।
ਤੇ ਵੱਛੀ ਝੁੰਗੀ ਵੱਛੀ ਵੇਖੋ ਕੀ ਚੀਜ਼ ਆ, ਠੰਡੀ ਧੀਰੀ ਭਾਜੀ, ਪੱਕਾ ਲੀਟਰ ਮਾਰ ਕੇ ਦੇਣਾ।
ਗਿਆਰਾਂ ਕਿਲੋ ਪੱਕਾ ਦੁੱਧ ਆ।
ਕੋਈ ਮੇਰਾ ਵੀਰ ਤਿੰਨ ਡੰਗ ਚੋਲੇ, ਦੋ ਡੰਗ ਚੋਲੇ ਸਾਡੇ ਘਰ।
ਠੀਕ ਹੈ ਜੀ, ਤੋਰ ਦੋ ਇਹਨੂੰ ਵੀ। ਲਓ ਜੀ ਗਿਆਰਾਂ ਕਿਲੋ ਦੇ ਵੀਰ ਨੇ ਗਰੰਟੀ ਦਿੱਤੀ, ਭਾਵੇਂ ਕੋਈ ਜਿੱਦਾਂ ਮਰਜ਼ੀ ਚੋਲੇ।
ਪਹਿਲਾ ਸੂਆ ਵੱਛੀ ਬਹੁਤ ਜ਼ਿਆਦੀ ਚੰਗੀ ਭਾਜੀ, ਜਰਸੀ ਚ ਆਉਂਦੀ, ਕਾਲੀ ਜਰਸੀ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ ਇਹ ਵੀ ਹੈ ਕੱਦ ਕਾਠ ਵਾਲੀ ਜੇ।
ਇਹ ਤੇ ਜੋੜਾ ਉਹ ਇਕੱਠਾ ਹੀ ਆਇਆ ਭਾਜੀ, ਹੁਣੇ ਲਾਈਆਂ ਅਜੇ ਲਾ ਕੇ ਬਸ, ਕੋਈ ਟਾਈਮ ਨਹੀਂ ਲੱਗਾ ਮੇਰਾ ਵੀਰ, ਟਾਈਮੋ ਟਾਈਮ ਆਪਣੀਆਂ ਵੇਖ ਲੈ।
ਅੱਛਾ ਹੁਣੇ ਆਇਆ ਜੇ। ਹਾਂ ਕੋਈ ਫਿਰ ਵੀ ਆਹ ਭਰਾ ਕੋਈ ਆਪਣੀ ਤਸੱਲੀ ਕਰੇ, ਜਿਹਨੇ ਪੈਸਾ ਲਾਉਣਾ ਨਾ ਆਪਣੀ ਤਸੱਲੀ ਕਰਕੇ ਫਿਰ ਪਸ਼ੂ ਖਰੀਦੇ।
ਇਹ ਨਾ ਕੋਈ ਕਹੇ ਡੱਕੀਆਂ, ਤਸੱਲੀ ਕਰਕੇ ਖੜੇ। ਮੇਨ ਗੱਲ ਬਿਲਕੁਲ ਬਿਲਕੁਲ ਗੱਲ ਮੇਨ ਇੱਥੇ ਮੁੱਕਦੀ ਆ ਵੀ ਮੇਰਾ ਵੀਰ
ਹੁਣ ਆਪਣੀ ਤੇ ਕੋਸ਼ਿਸ਼ ਇਹ ਹੁੰਦੀ ਆ ਵੀ ਸਾਫ਼ ਸੁਥਰੇ ਵਿਖਾਈਏ,
ਰਜਾਈਆਂ 'ਚ ਬਹਿ ਕੇ ਨਾ ਪਸ਼ੂ ਲਿਆ ਕਰੋ, ਪਸ਼ੂ ਦੇ ਉੱਤੇ ਆਇਆ ਕਰੋ, ਕਿਉਂ ਵੀ ਪੈਸੇ ਜਿਹੜੇ ਪੈਸੇ ਬੜੇ ਔਖੇ ਬਣਦੇ ਭਾਜੀ।
ਉੱਤੇ ਆਇਆ ਕਰੋ, ਰੀਝਾਂ ਚ ਆਇਆ ਕਰੋ। ਹਾਂਜੀ ਹਾਂਜੀ।
ਜਦੋਂ ਤੁਸੀਂ ਇੱਥੇ ਦੋ ਡੰਗ ਚੋਲੀ ਨਾ ਤੇ ਤੁਹਾਡੀ ਵੀ ਮਨ ਤਸੱਲੀ ਹੋਈ ਨਹੀਂ, ਤਸੱਲਾ ਹੋਇਆ ਨਾ ਤੁਹਾਡਾ ਵੀ, ਤੇ ਬਾਕੀ ਸਾਡੀ ਵੀ ਪੂਰੀ ਤਸੱਲੀ ਹੋਈ ਨਹੀਂ ਵੀ ਵੀਰ ਨਾਲ ਚੋਲੀ ਆ।
ਹਾਂ ਬਸ ਬਸ
ਜੇ ਪਾਸ ਵਾ ਤੇ ਲੈ ਜਾਓ, ਨਹੀਂ ਪਾਸ ਤੇ ਇੱਥੇ ਵੱਜੀ, ਕੋਈ ਕਹਿਣਾ ਜੱਕੋ ਤੱਕੀ ਨਹੀਂ ਹੈਗੀ।
ਚੋਲੀ ਆ, ਇੱਥੇ ਵੱਜੀ ਰਹਿਣ ਦਿਓ। ਠੀਕ ਹੈ ਜੀ।
ਤੇ ਬਾਕੀ ਵੱਛੀ ਵਾਲ ਝਾਤੀ ਮਰਾਓ, ਕਾਲੀ ਜਰਸੀ, ਗਿਆਰਾਂ ਕਿਲੋ ਦੁੱਧ ਲੀਟਰ ਵਾਲਾ ਹੋਊ ਭਾਜੀ ਇਸ ਲਈ।
ਠੀਕ ਹੈ ਜੀ। ਤੇ ਕਿੰਨੇ ਦੀ ਦੇ ਦਈਏ?
ਤੇ ਇਹਦਾ ਮੁੱਲ ਭਾਜੀ ਬੱਤੀ ਹਜ਼ਾਰ ਕਰਦੇ ਆ।
ਬੱਤੀ ਹਜ਼ਾਰ?
ਹਾਂਜੀ, ਤੁਸੀਂ ਦੱਸ ਦਿਓ ਕਿੰਨੇ ਦੇ।
ਨਹੀਂ ਇਹਨੂੰ ਤੀਹ ਅੰਦਰ ਲਿਆਓ। ਸੂਈ ਕਿੰਨੇ ਚਿਰ ਦੀ ਦੱਸਿਆ ਜੀ?
ਇਹ ਭਾਜੀ ਡੇਢ ਤੋਂ ਦੋ ਮਹੀਨੇ ਦੀ ਸੂਈ ਹੈ ਸਾਰੀ।
ਹਾਂ ਚਲੋ ਬਾਕੀ ਦੁੱਧ ਦਾ ਮੁੱਲ ਆ ਜੇ ਦੁੱਧ।
ਬਿਲ ਆਪਾਂ ਦੁੱਧ ਦਾ ਮੁੱਲ ਲੈਣਾ ਵਾ, ਸਾਡੇ ਵੱਲੋਂ ਤਿੰਨਾਂ ਦੀ ਸੂਈ, ਆਪਾਂ ਕਿਹੜਾ ਸੌਣ ਗਏ ਇਹਨੂੰ, ਭਾਵੇਂ ਕੋਈ ਚਵਾਂ ਦੀ ਮੰਨ ਲੇ, ਕੋਈ ਸਾਲ ਦੀ ਮੰਨ ਲੇ, ਆਪਾਂ ਲੈਣਾ ਦੁੱਧ ਦਾ ਜਿਹੜਾ ਮੌਕੇ ਤੇ
ਬਸ ਬਸ ਕੁੱਲ ਮਿਲਾ ਕੇ ਵੱਛੀ ਥੱਲੇ ਦੁੱਧ ਹੈ ਕਿ ਗਿਆਰਾਂ ਲੀਟਰ ਦੁੱਧ ਹੋਵੇ ਤੇ ਕੋਈ ਲੈ ਜੇ, ਨਹੀਂ ਤਾਂ ਰਹਿਣ ਦੇ।
ਲੈ ਲੈ ਜੇ, ਨਹੀਂ ਤੇ ਰਹਿਣ ਦੇ। ਬਾਕੀ ਵੱਛੀ ਜਿਹੜੀ ਝੁੰਗੀ ਵੱਛੀ ਜਿਹੜੀ ਝੁੰਗਾ ਡੰਗਾ ਕਰਮਾਂ ਵਾਲਾ ਹੁੰਦਾ ਭਾਜੀ।
ਹਾਂਜੀ ਹਾਂਜੀ ਹਾਂਜੀ। ਤੇ ਨਹੀਂ ਨਹੀਂ ਚੰਗੀ ਹੈ ਜਿੰਨੀ, ਬਾਕੀ ਹੁਣੇ ਅਜੇ ਲੱਥੀਆਂ ਜੇ ਗੱਡੀ ਚੋਂ ਆ ਪਰਲੀ ਪਹਿਲੋਂ ਆਈ ਜੇ।
ਬਾਕੀ ਥਣ ਥੁਣ ਵਾਲਾ ਮਰਾ ਦੋ ਇੱਕ ਵਾਰੀ। ਆਹ ਜੋੜਾ ਹੁਣੇ ਲਾਇਆ ਭਾਜੀ, ਦਸ ਪੰਦਰਾਂ ਮਿੰਟ ਹੀ ਹੋਏ ਆ।
ਤੇ
ਇਹ ਭਾਜੀ ਆਪਾਂ ਜੈਸ ਨੂੰ ਜਿਹੜੀ ਵੱਛੀ ਦੇ ਦਈਏ ਅਠਾਈ ਦੀ, ਛੱਬੀ ਦੀ ਦੇ ਦਈਏ, ਪੰਜੀ ਹਜ਼ਾਰ ਦੀ ਵੱਛੀ ਦੇਣੀ ਆ ਭਾਜੀ, ਸੌ ਰੁਪਿਆ ਛੋਟ ਹੀ ਕਰਨੀ ਆ।
ਨਹੀਂ ਅਠਾਈ ਦੀ ਨਹੀਂ, ਨਹੀਂ ਹੋਰ ਕਰੀਏ।
ਗਿਆਰਾਂ ਕਿਲੋ ਦੁੱਧ ਕੋਈ ਚੋ ਕੇ ਲੈ ਜੇ, ਕੋਈ ਮਿਲਦਾ ਨਹੀਂ ਇੰਨੇ ਭਾਅ ਦਾ ਪਸ਼ੂ।
ਠੀਕ ਹੈ ਜੀ। ਹਾਂਜੀ ਹਾਂਜੀ। ਬਾਕੀ ਚਲੋ ਸੂਈਆਂ ਸਵਾਈਆਂ ਆਪਣੀਆਂ ਚੋ ਚਵਾ ਕੇ।
ਸੂਈਆਂ ਸਵਾਈਆਂ ਤਿੰਨੇ ਥਣਾਂ ਦੀ ਕੋਈ ਵਾਧ ਘਾਟ ਹੋਵੇ, ਕੋਈ ਥਣ 'ਚ ਭੂਰ ਛੱਟਾ ਹੋਵੇ, ਸਾਡੀ ਫੁੱਲ ਗਰੰਟੀ ਭਾਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇੱਥੇ ਆਣ ਕੇ ਆਪਣੀ ਤਸੱਲੀ ਕਰਕੇ ਚੋ ਚਵਾ ਕੇ।
ਬਾਕੀ ਤਸੱਲੀ ਕਰਕੇ ਤੇ ਫਿਰ ਖਰੀਦਿਓ। ਠੀਕ ਹੈ ਵੀਰ ਜੀ। ਠੀਕ।
ਸਤਿ ਸ਼੍ਰੀ ਅਕਾਲ ਵੀਰ।